ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲਦਾ ਕੰਮ ਪਟਾਈ ਦਾ। ਕੱਲ੍ਹ ਤੋਂ ਪਿੰਡ ਚਾਲੂ ਕਰ ਲੈਣਾ, ਉੱਧਰ ਵੀ ਪਟਾਈ ਸ਼ੁਰੂ ਕਰਾਂਗੇ 5133 ਦੀ ਕੱਲ੍ਹ ਤੋਂ। ਉਹ ਤਾਂ ਪੱਕੇ ਆਲੂ ਦੀ ਪਟਾਈ ਆ, ਉਹ ਆਪਾਂ ਭਰ ਕੇ ਢੇਰ ਹੀ ਲਾਉਣਾ ਵਾ। ਤੇ ਆਹ ਖੇਤ 'ਚ ਥੋੜ੍ਹੀ ਜਿਹੀ ਮਿੱਟੀ ਘੱਟ ਲੱਗਦੀ ਆ, ਇੱਕ ਪੱਟੇ 'ਚ ਲੱਗਦੀ ਆ ਜ਼ਿਆਦਾ, ਇੱਕ 'ਚ ਸਹੀ ਆ। ਤੇ ਕੱਲ੍ਹ ਨੂੰ ਉੱਧਰ ਸ਼ੁਰੂ ਕਰਾਂਗੇ ਪਿੰਡ ਆਪਾਂ 5133 ਦਾ, ਵੀ ਉਰੇ ਚਲੋ ਕੰਮ ਮੁੱਕ ਜਵੇ ਬਸ, ਫੇਰ ਸਹੀ ਆ। ਆਹ ਦੇਖ ਲਓ, ਬੇਲ ਵੱਢੀ ਸੀ ਆਪਾਂ ਇਹਦੀ, ਹਨਾ, ਨਾਲੇ ਉੱਚੀ ਰੱਖ ਕੇ ਬੇਲ ਵੱਢੀ ਹੁੰਦੀ ਆ, ਜਿਹਦੇ ਤੇ ਚਪੇੜਾਂ ਜਿਹੀਆਂ ਵੱਜ ਜਾਂਦੀਆਂ ਵੀਰੇ, ਉਹ ਬੇਲ ਸੁੱਕ ਜਾਂਦੀ ਆ। ਚਾਹੇ ਜਿੰਨੀ ਉੱਚੀ ਮਰਜ਼ੀ ਰੱਖ ਕੇ ਬੇਲ ਵੱਢ ਲਓ, ਬੇਲ ਨਹੀਂ ਤੁਹਾਡੀ ਕਦੇ ਵੀ ਦੁਬਾਰਾ, ਜਰਮੀਨੇਸ਼ਨ ਤਾਂ 0% ਹੁੰਦੀ ਹੈ ਇਹਦੀ, ਕੋਈ ਵੀ ਦੁਬਾਰਾ ਬੇਲ ਹਰੀ ਨਹੀਂ ਹੁੰਦੀ, ਚਾਹੇ ਜਿੱਡਾ ਮਰਜ਼ੀ ਉੱਚੀ ਰੱਖ ਕੇ ਬੇਲ ਵੱਢ ਲਓ, ਹਨਾ। ਕਿ ਤੁਸੀਂ ਦੇਖ ਲਓ, ਖੇਤ 'ਚ ਹੀ ਖਾਦ ਪੈ ਗਈ, ਹਨਾ, ਨਾ ਬੇਲ ਮਸ਼ੀਨ 'ਚ ਫਸਦੀ ਆ, ਨਾ ਬੇਲ ਆਲੂ ਚੁਗਣ ਨੂੰ ਡਿੱਕਾ ਲਾਉਂਦੀ ਆ, ਕੋਈ ਵੀ ਪ੍ਰੋਬਲਮ ਨਹੀਂ। ਤੁਸੀਂ ਆਹ ਦੇਖ ਲਓ, ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਕਿੱਡੀ ਵੱਡੀ ਬੇਲ ਛੱਡੀ ਹੋਈ ਆ ਨਾ, ਆਹ ਦੇਖੋ ਵੀ ਛੱਡੀ ਹੋਈ ਆ ਨਾ, ਪਰ ਕੀ ਹੋਇਆ ਕਿ ਇਹਦੇ ਚਪੇੜਾਂ ਪੈ ਗਈਆਂ ਤਾਂ ਇਹ ਬੇਲ ਖਤਮ ਹੋ ਗਈ, ਇਹ ਚੱਕਰ ਆ। ਤੇ ਚਲੋ ਆਪਾਂ ਵੀਡੀਓ ਪਾਈ ਹੈ ਨਾ ਸਾਰੇ ਕਿਤੇ ਮੱਕੀ ਦੇ ਸੀਡ ਦੇ ਲਈ, ਤੇ ਪਰ ਆਪਾਂ ਨੂੰ ਉਹਦੇ ਵਿੱਚੋਂ ਜਾਣਕਾਰੀ ਮਿਲੀ। ਜਾਣਕਾਰੀ ਕੀ ਮਿਲੀ ਕਿ ਵੀਰਾਂ, ਕੰਪਨੀ ਵਾਲੇ ਬੰਦਿਆਂ ਦਾ ਮੈਨੂੰ ਕਾਲ ਆਇਆ, ਉਹ ਕਹਿੰਦੇ ਵੀਰੇ ਵੀ 10 ਤਰੀਕ ਤੱਕ ਬੀ ਨਾ ਖਰੀਦੋ, ਠੀਕ ਆ, ਉਦੋਂ ਬਾਅਦ ਬੀ ਖਰੀਦਿਓ, ਬੀ ਆਮ ਹੋ ਜਾਣਾ, ਠੀਕ ਆ, ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਵੀ ਬੀ ਆਮ ਮਿਲਣ ਲੱਗ ਜਾਣਾ, ਵੀ ਜਿਹੜਾ ਹੁਣ ਸਟਾਕ ਆਇਆ ਵੀ ਉਹ ਤਾਂ ਪੁਰਾਣਾ ਸਟਾਕ ਹੀ ਸੀਗਾ ਜਿਹੜਾ ਪਿਛਲੇ ਸਾਲ ਵਾਲਾ ਬਚਿਆ ਹੋਇਆ ਸੀ, ਵੀ ਉਹੀ ਸਟਾਕ ਦੇ ਰਹੇ ਸੀ, ਵੀ ਨਵਾਂ ਸਟਾਕ ਅਜੇ ਬਿਲਕੁਲ ਨਹੀਂ ਆਇਆ, ਵੀ ਨਵੇਂ ਸਟਾਕ ਦੀ ਤਾਂ ਅਜੇ ਹਾਰਵੈਸਟਿੰਗ ਚੱਲਦੀ ਆ, ਉਹ ਆਉਣਾ ਵਾ, ਠੀਕ ਨੀ। ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਵੀ ਤੁਸੀਂ ਚੁੱਪ ਕਰਕੇ 10 ਤਰੀਕ ਤੱਕ ਨਾ ਖਰੀਦੋ। 10 ਤਰੀਕ ਤੱਕ ਹਜੇ ਬਿਜਾਈ ਦਾ ਟਾਈਮ ਵੀ ਨਹੀਂ ਹੁੰਦਾ, ਕਿਉਂਕਿ ਮੈਂ 7-8 ਤਰੀਕ ਤੋਂ ਹੀ ਬਿਜਾਈ ਸ਼ੁਰੂ ਕਰਦਾ, ਜੇ ਕਰਦੇ ਵੀ ਆ। ਤੇ ਕਿਉਂਕਿ ਰਾਤ ਦਾ ਟੈਂਪਰੇਚਰ ਜਿੰਨਾ ਚਿਰ 6 ਡਿਗਰੀ ਤੋਂ ਥੱਲੇ ਆਉਂਦਾ, ਉਨਾ ਚਿਰ ਹਜੇ ਬਿਜਾਈ ਨਹੀਂ ਕਰਨੀ ਚਾਹੀਦੀ। ਆਪਾਂ ਸਿਰਫ ਦਿਨ ਦੀ ਧੁੱਪ ਦੇਖ ਲੈਂਦੇ ਆ, ਪਰ ਰਾਤ ਦਾ ਟੈਂਪਰੇਚਰ ਕੋਈ ਨਹੀਂ ਦੇਖਦਾ ਵੀ ਰਾਤ ਦਾ ਟੈਂਪਰੇਚਰ ਕਿੰਨਾ ਹੁੰਦਾ, ਹਨਾ। ਉਹ ਜਰਮੀਨੇਸ਼ਨ ਤੇ ਪ੍ਰੋਬਲਮ ਬਹੁਤ ਵੱਡੀ ਆਉਂਦੀ ਆ, ਜਰਮੀਨੇਸ਼ਨ ਨਹੀਂ ਹੋਣੀ ਵੀਰ ਉਹਦੇ ਨਾਲ ਤੁਹਾਡੀ, ਠੀਕ ਨੀ। ਜਰਮੀਨੇਸ਼ਨ ਤੁਹਾਡੀ ਜਦੋਂ ਰਾਤ ਦਾ ਟੈਂਪਰੇਚਰ ਵੀ ਸੈੱਟ ਹੋ ਗਿਆ, ਉਦੋਂ ਜਰਮੀਨੇਸ਼ਨ ਠੀਕ ਹੋਣੀ ਆ। ਐਵੇਂ ਪਹਿਲਾਂ ਤਾਂ ਇੰਨਾ ਮਹਿੰਗਾ ਸੀਡ ਲੈ ਰਹੇ ਆ ਆਪਾਂ, ਹਨਾ, ਕਿ ਡਬਲ ਪ੍ਰਾਈਸ ਦੇ ਵਿੱਚ, ਫੇਰ ਉਹਨੂੰ ਕਾਹਲੀ ਕਰ ਰਹੇ ਆ ਬੀਜਣ ਦੀ, ਤੇ ਕਾਹਲੀ ਕਰਕੇ ਫੇਰ ਉਹ ਜਰਮੀਨੇਸ਼ਨ ਨਹੀਂ ਹੋਣਾ, ਫਿਰ ਫਾਇਦਾ ਕੀ ਆਪਾਂ ਨੂੰ ਦੱਸੋ?
ਹੈਗਾ ਕੋਈ ਫਾਇਦਾ? ਕੋਈ ਫਾਇਦਾ ਨਹੀਂ। ਤਾਂ ਕਰਕੇ ਹਜੇ ਰੁਕ ਜਾਓ, 10 ਤਰੀਕ ਤੋਂ ਬਾਅਦ ਤੁਹਾਨੂੰ ਬੀ ਆਮ ਮਿਲਣ ਲੱਗ ਜਾਣਾ, ਸਹੀ ਪ੍ਰਾਈਸ ਤੇ ਮਿਲਣ ਲੱਗ ਜਾਣਾ, ਠੀਕ ਆ ਨਾ? ਐਵੇਂ ਟੈਨਸ਼ਨ ਨਾ ਲਵੋ ਤੇ ਸਾਰਾ ਕੁਝ ਸਹੀ ਹੋ ਜਾਣਾ। ਤੇ ਇਹ ਹਾਈਪ ਵੀ ਆਪਾਂ ਹੀ ਬਣਾਈ ਹੋਈ ਆ ਬੀਆਂ ਦੀ, ਹਨਾ, ਕਿ ਐਵੇਂ ਆਪਾਂ ਕਮਲਿਆਂ ਵਾਂਗੂ ਮਗਰ ਪਏ ਪਏ ਆ। ਜਿਹੜੇ ਵੀਰਾਂ ਨੇ ਕਣਕ ਦੇ ਵੱਢਾਂ 'ਚ ਮੂੰਗੀਆਂ ਮੱਕੀਆਂ ਬੀਜਣੀਆਂ ਗਾਹਾਂ, ਉਹ ਵੀ ਬੀ ਹੁਣੀ ਚੱਕੀ ਜਾਂਦੇ ਆ। ਦੱਸੋ ਵੀ ਉਹਨਾਂ ਨੇ ਤਾਂ ਕਦੋਂ ਯਾਰ, ਕਦੋਂ ਜਾ ਕੇ ਆਲੂ ਉਹ ਕਰਨਾ, ਹਨਾ, ਉਹਨਾਂ ਨੂੰ ਕੀ ਲੋੜ ਆ ਹਜੇ। ਤੇ ਆਹ ਦੇਖ ਲਓ, ਆਪਾਂ ਫਾਰਮ ਟਰੈਕ 65 ਦੀਆਂ ਸਟਿੱਪਣੀਆਂ ਪਾਈਆਂ ਸੀਗੀਆਂ ਤੇ ਸਟਿੱਪਣੀਆਂ ਪਾਈਆਂ ਸੀ ਤੇ ਪੂਰਾ ਸੈੱਟ ਟਰੈਕਟਰ ਬੈਠਿਆ ਬਾਈ ਪੂਰਾ। ਇਹਨੂੰ 30 ਇੰਚੀ ਕਰਕੇ ਚਲਾਇਆ ਤੇ ਦੇਖ ਲਓ, ਮੂਹਰਲੇ ਟਾਇਰ ਵੀ ਪੂਰੇ ਸੈੱਟ ਆ ਤੇ ਮਗਰਲੇ ਟਾਇਰ ਵੀ ਪੂਰੇ ਸੈੱਟ ਬਾਈ। ਇਹਨਾਂ ਦੀ ਲੈਫਟ ਸੈਂਸਿੰਗ ਬਾਹਲੀ ਵਧੀਆ ਵਾ, ਫਾਰਮ ਟਰੈਕ 65 ਦੀ ਜਿੰਨੀ ਲੈਫਟ ਸੈਂਸਿੰਗ ਵਧੀਆ। ਦੇਖ ਲਓ, ਮਗਰਲਾ ਟਾਇਰ ਪੂਰਾ ਸਹੀ ਆਉਂਦਾ, ਕਿਤੇ ਕੋਈ ਆਲੂ ਨਹੀਂ ਨੰਗਾ ਕਰਨਾ ਇਹਨੇ, ਕਿਤੇ ਕੁਝ ਨਹੀਂ ਕਰਨਾ। ਬਿਲਕੁਲ ਹੌਲੀ ਰੱਖੀਂ ਨਸਾਦ। ਇਹ ਦੇਖ ਲਓ, ਪੂਰੀ ਵਧੀਆ ਮਸ਼ੀਨ ਚੱਲ ਪਈ ਸੈੱਟ ਹੋ ਕੇ ਪੂਰੀ, ਤੇ ਠੀਕ ਆ, ਸਾਰਾ ਕੁਝ ਸੋਹਣਾ ਵਾ, ਆਲੂ ਵੀ ਵਧੀਆ ਨਿਕਲ ਰਿਹਾ ਤੇ ਠੀਕ ਆ। ਝਾੜ ਤਾਂ ਸਹੀ ਹੋਊਗਾ, ਕੋਈ ਮਾੜਾ ਨਹੀਂ ਹੋਣਾ ਝਾੜ, ਪੂਰਾ ਵਧੀਆ ਹੋਊਗਾ ਝਾੜ। ਲਓ ਜੀ, ਹੁਣ ਪਰਸੋਂ ਤੋਂ ਸ਼ੁਰੂ ਕਰ ਦੇਣੀ ਆ ਆਪਾਂ ਇੱਧਰ ਪੱਕੇ ਆਲੂ ਦੀ ਪਟਾਈ। ਜਿਹੜਾ ਆਪਾਂ ਪਹਿਲਾਂ ਵੇਲ ਵੱਢੀ ਹੋਈ ਆ, ਉਹਦੀ ਆਲੂ ਕੱਲ੍ਹ ਨੂੰ, ਪਰਸੋਂ ਨੂੰ ਸ਼ੁਰੂ ਕਰਨਾ, ਕਿਉਂਕਿ ਕੱਲ੍ਹ ਨੂੰ ਲੇਬਰ ਡੇ ਹੈਗਾ, ਤਿਉਹਾਰ, ਕੋਈ ਮੇਲਾ ਵਾ ਉਹਨਾਂ ਦੇ, ਨਹੀਂ ਪਤਾ ਨਹੀਂ ਤਿਉਹਾਰ ਆ ਕੋਈ, ਕੱਲ੍ਹ ਨੂੰ ਪੂਜਾ ਵਾ ਉਹਨਾਂ ਦੀ। ਤੇ ਉਹ ਪੂਜਾ ਤੋਂ ਬਾਅਦ ਫੇਰ ਉਦੋਂ ਬਾਅਦ ਸ਼ੁਰੂ ਕਰ ਦੇਣਾ। ਤੇ ਆਹ ਹਲਦੀ ਸੁੱਕਣੀ ਪਾਈ ਹੋਈ ਆ, ਪੋਲੀ ਹੋਈ ਆ। ਤੇ ਅੱਜ ਟਰਾਲੀਆਂ ਦੇ ਡਾਲੇ ਡੂਲੇ ਖੋਲ੍ਹ ਤੇ ਸਾਰੀਆਂ ਦੇ। ਆਹ ਮੁੰਡੇ ਗਰੁੱਪ ਵਾਲਿਆਂ ਦੀ ਟਰਾਲੀ ਦੇਖ ਲਓ, ਸੋਹਣੀ ਲੱਗਦੀ ਹੈ ਨਾ ਖੜ੍ਹੀ। ਡਾਲਿਆਂ ਦੇ ਆਪਾਂ ਐਲ ਜਿਹੜਾ ਬਣਵਾਉਂਦੇ ਹੁੰਦੇ ਆ, ਦੇਖ ਲਓ, ਵਧੀਆ ਲੱਗਦਾ ਨਾ। ਹੁਣ ਇਹਨਾਂ ਨੇ ਆਲੂਆਂ 'ਚ ਬਹੁਤ ਕੰਮ ਦੇਣਾ, ਕਿਉਂਕਿ ਇਹਨੂੰ ਆਮ ਹੀ ਟਰੈਕਟਰ ਕੱਢ ਕੇ ਲੈ ਆਉਂਦੇ ਆ, ਧੁਸਦੀਆਂ ਨਹੀਂ, ਹਨਾ। 14 ਫੁੱਟੀਆਂ ਦਾ ਇਹੀ ਬੈਨੀਫਿਟ 14 ਫੁੱਟੀਆਂ ਦਾ, ਤੇ ਇਹ ਵਧੀਆ ਬੈਨੀਫਿਟ ਆ ਬਾਈ।
ਆਪਣੇ ਕੋਲ ਤਾਂ 14 ਫੁੱਟੀਆਂ ਹੈਗੀਆਂ ਨੇ, ਹਜੇ ਇੱਕ ਅੰਦਰ ਖੜ੍ਹੀ ਹੋਣੀ ਆ, ਉਹ ਨਹੀਂ ਹਜੇ, ਬਟ ਬਾਕੀ ਸਾਰੀਆਂ ਦੇ ਡਾਲੇ, ਪੱਤੀਆਂ ਸਭ ਕੁਝ ਓਕੇ ਦੀ ਰਿਪੋਰਟ ਕਰਤਾ। ਅੱਜ ਬਾਹਰ ਕੱਢੀਆਂ ਤੇ ਚਲੋ ਕੱਲ੍ਹ ਨੂੰ ਉੱਧਰਲੇ ਸ਼ੈੱਡ 'ਚ ਖੜ੍ਹਾ ਲਾਂਗੇ। ਤੇ ਸਾਰਿਆਂ ਦੇ ਆਪਣੇ ਡਾਲੇ, ਪੱਤੀਆਂ, ਐਲਬੋ ਬਣਾਏ ਹੋਏ ਆ ਤੇ ਉਹ ਟਾਈਪ ਚਲਾ ਲਈਦੇ ਆ। ਫਿਰ ਨਾ ਖੱਤਿਆਂ 'ਚੋਂ ਆਲੂ ਉਲੂ ਲਿਆਉਣਾ ਜਿਹੜਾ ਹੁੰਦਾ, ਉਹ ਸੌਖਾ ਹੋ ਜਾਂਦਾ, ਕੋਈ ਵੀ ਔਖਾ ਨਹੀਂ ਹੁੰਦਾ ਆਲੂ ਉਲੂ ਲੈ ਕੇ ਆਉਣਾ ਨਾ। ਤਾਂ ਕਰਕੇ ਇਹ ਹੈਗਾ ਵਾ। ਆਹ ਦੇਖੋ, ਜਿਵੇਂ ਆਹ ਐਲ ਲਾ ਦਈ ਦੀ ਆ ਨਾ, ਇਹਦੇ ਨਾਲ ਇੱਕ ਤਾਂ ਟਰਾਲੀ ਹੋਰ ਵੱਡੀ ਹੋ ਜਾਂਦੀ ਆ ਤੇ ਫਿਰ ਮਗਰੋਂ ਡਿੱਗਣ ਦਾ ਡਰ ਨਹੀਂ ਰਹਿੰਦਾ। ਸਾਰੀਆਂ ਟਰਾਲੀਆਂ ਦੇ ਆਪਣੇ ਐਵੇਂ ਲੱਗਿਆ ਹੋਇਆ ਐਲ ਸਿਸਟਮ। ਤੇ ਟਰਾਲੀਆਂ ਆਪਣੇ ਕੋਲ ਸਾਰੀਆਂ ਲਿਫਟ ਵਾਲੀਆਂ, ਬਿਨਾਂ ਲਿਫਟ ਵਾਲੀ ਕੋਈ ਟਰਾਲੀ ਨਹੀਂ ਆਪਣੇ, ਚਾਹੇ ਛੋਟੀ ਆ ਚਾਹੇ ਵੱਡੀ ਆ, ਸਾਰੀਆਂ ਟਰਾਲੀਆਂ ਦੇ ਲਿਫਟਾਂ ਲੱਗੀਆਂ ਹੋਈਆਂ। ਚਾਹੇ ਜਿਹੜੀ ਮਰਜ਼ੀ ਟਰਾਲੀ ਆ, ਸਭ ਦੇ ਲਿਫਟਾਂ ਲਵਾਈਆਂ ਹੋਈਆਂ। ਕੋਈ ਵੀ ਬਿਨਾਂ ਲਿਫਟ ਤੋਂ ਆਪਾਂ ਟਰਾਲੀ ਨਹੀਂ ਬਣਾਉਂਦੇ। ਤੇ ਕਿਉਂਕਿ ਬਾਈ ਸਾਡੇ ਏਰੀਏ 'ਚ ਚੱਲਦੀਆਂ ਹੀ ਆ ਸ਼ੁਰੂ ਤੋਂ। ਪਹਿਲੀ ਟਰਾਲੀ ਨੂੰ ਆਪਾਂ ਜਿਹੜੀ ਪਹਿਲੀ ਟਰਾਲੀ ਨੂੰ ਲਿਫਟ ਲਵਾਈ ਸੀਗੀ, ਉਹ ਖੜ੍ਹੀ ਆ, ਉਹਨੂੰ ਆਪਾਂ 2006 'ਚ ਲਿਫਟ ਲਵਾਈ ਸੀ ਤੇ 2006 ਦੀ ਲਿਫਟ ਲਵਾਈ ਹੋਈ ਆ। ਉਹ ਆਪਣੀ ਘਰ ਦੀ ਜੱਦੀ ਟਰਾਲੀ ਆ, ਬਾਪੂ ਹੁਣਾਂ ਨੇ ਬਹੁਤ ਟਾਈਮ ਪਹਿਲਾਂ ਦੀ ਲਈ ਹੋਈ ਆ, ਉਹ ਟਰਾਲੀ ਆ। ਲਓ ਜੀ, ਹਜੇ ਥੋੜ੍ਹੇ ਦਿਨ ਹੋਏ ਆ, ਆਪਾਂ 5-6 ਦਿਨ ਹੋਏ ਆ, ਉਦਣ ਸਪਰੇਅ ਕਰੀ ਸੀ ਇਹ ਤੇ ਕੱਲੀ ਤੇਲੇ ਵਾਲੀ, ਤੇ ਖੇਤ ਗਿੱਲੇ ਕਰਕੇ ਕਰਤੀ ਸੀ। ਤੇ ਹੁਣ ਹੋ ਗਿਆ ਸਾਈਜ਼ ਪੂਰਾ ਸੋਹਣਾ। ਮੈਂ ਤੁਹਾਨੂੰ ਦਿਖਾ ਦਿੰਨਾ ਸਾਈਜ਼ ਵੀ ਇਹਦਾ, ਤੁਸੀਂ ਦੇਖ ਲਓ ਯਾਰ। ਵੀ ਮੈਂ ਹੈਰਾਨ ਹੁੰਨਾ ਕਿ ਯਾਰ ਵੀ ਬਿਨਾਂ ਖਾਦਾਂ ਤੋਂ ਵੀ ਇਹ ਆਲੂ ਹੋ ਗਿਆ। ਬਹੁਤ ਵੀਰ ਮੈਨੂੰ ਪੁੱਛਦੇ ਹੁੰਦੇ, ਵੀਰੇ ਐਂ, ਵੀਰੇ ਇਹ ਖੇਤ ਦੇ ਵਿੱਚ ਨਾ ਜਿਵੇਂ ਹੁਣ ਆਪਣੇ ਮੱਝਾਂ ਮੁੱਝਾਂ ਨੇ ਇੱਥੇ ਰੱਖੀਆਂ ਹੋਈਆਂ ਨਾ, ਕਿ ਪਾਣੀ ਦੇ ਨਾਲ ਗੋਹਾ ਗੂਹਾ ਆਉਂਦਾ ਹੀ ਰਹਿੰਦਾ ਹਨਾ, ਤੁਹਾਨੂੰ ਪਤਾ ਮੂਤ ਪਾਣੀਆਂ ਦਾ, ਉਹਦੇ ਨਾਲ ਇਹ ਖੇਤ ਤਕੜਾ ਬਾਹਲਾ ਹੋਇਆ ਆ। ਤਾਂ ਕਰਕੇ ਵੀਰੇ ਇਹਨੂੰ ਕੋਈ ਫਰਕ ਨਹੀਂ ਪਿਆ ਆਲੂ ਨੂੰ। ਤੇ ਵੀ ਆਲੂ ਨੂੰ ਹਨਾ, ਸ਼ਾਇਦ ਜੇ ਆਪਾਂ ਕਿਤੇ ਹੋਰ ਖੇਤ ਦੇ ਵਿੱਚ ਬਾਹਰ ਬੂਹਰ ਕਿਤੇ ਲਾਉਂਦੇ, ਸ਼ਾਇਦ ਉੱਥੇ ਫਰਕ ਪੈ ਜਾਂਦਾ ਹਨਾ। ਤੇ ਪਰ ਇਹਨੂੰ ਬਿਲਕੁਲ ਫਰਕ ਨਹੀਂ ਪਿਆ ਹਨਾ, ਵੀ ਬਹੁਤ ਸੋਹਣਾ ਸਾਈਜ਼ ਬਣਾਇਆ। ਮੈਂ ਤੁਹਾਨੂੰ ਦਿਖਾਉਣਾ ਸਾਈਜ਼, ਕਿ ਮੈਂ ਤਾਂ ਹੈਰਾਨ ਰਹਿ ਗਿਆ ਕਿ ਐਡਾ ਵਧੀਆ ਸਾਈਜ਼ ਬਣ ਗਿਆ ਹਨਾ। ਆਹ ਦੇਖ ਲਓ। ਚਲੋ ਆਪਾਂ ਤਾਂ ਬੀਜ ਹੀ ਰੱਖਣਾ ਵਾ, ਆਪਾਂ ਇਹ ਚੋਂ ਕਿਹੜਾ ਕੁਛ ਉਹ ਵੇਚਣਾ ਜਾਂ ਆਪਾਂ ਨੂੰ ਰਾਸ਼ਨ ਦੀ ਲੋੜ ਸੀ ਹਨਾ। ਕਿ ਆਹ ਦੇਖ ਲਓ, ਲੈ ਪੂਰਾ ਯਾਰ ਸੀਡ ਸਾਈਜ਼ ਬਣ ਗਿਆ ਹਨਾ। ਆਹ ਦੇਖ ਲਓ।
ਆ ਦੇ। ਆ ਦੇ ਲੈ, ਪੂਰਾ ਵਧੀਆ ਸਾਈਜ਼ ਬਣਿਆ ਇਹਦੇ। ਹੋਰ ਹੁਣ ਇਦੂੰ ਪਰੇ ਤਾਂ ਕੀ ਬਣਾਉਣਾ ਆਪਾਂ ਯਾਰ ਵੀਰੇ। ਨਾਲ ਤਾਂ ਸੀਡ ਦੇ ਵਿੱਚ ਵਧੀਆ ਕੰਮ ਆਊ, ਨਾਲ ਤਾਂ ਇੱਕ ਹੋਰ ਹੋਊ ਵੀ ਇਹਦੀ ਗ੍ਰੇਡਿੰਗ ਗਰੂਡਿੰਗ ਕੁਛ ਨਹੀਂ ਕਰਨੀ ਆਪਾਂ, ਐਵੇਂ ਹੀ ਇਹ ਤੋਂ ਖੇਤ ਚੋਂ ਪੱਟ ਕੇ ਆਪਾਂ ਰੱਖ ਦੇਣਾ ਸਾਰਾ ਮਾਲ, ਹਨਾ। ਮੈਂ ਕਿਹਾ ਵੱਢ ਦੇ ਯਾਰ ਬੇਲ ਅੱਜ, ਬੇਲ ਵੱਢੀ ਗਈ ਤਾਂ ਚਲੋ ਗਾਹਾਂ ਵਧੀਆ ਉਹ ਕਰਾਂਗੇ। ਬਾਹਲਾ ਮੋਟਾ ਕਰਨ ਦਾ ਫਾਇਦਾ ਨਹੀਂ, ਫਿਰ ਜਿੰਨਾ ਮੋਟਾ ਹੋ ਗਿਆ ਉਹਨੂੰ ਵੱਢ ਕੇ ਬੀਜਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਕਰਕੇ ਮੈਂ ਕਿਹਾ ਵੀ ਸੀਡ ਸਾਈਜ਼ ਹੀ ਆਪਾਂ ਨੂੰ ਚਾਹੀਦਾ, ਵੀ ਸੀਡ ਸਾਈਜ਼ ਤੂੰ ਵੱਢ ਕੇ ਪਰਾਂ ਕਰ। ਬਹੁਤ ਸੋਹਣਾ ਸਾਈਜ਼ ਬਣਿਆ ਵੀਰੇ, ਪੂਰਾ ਸੋਹਣਾ ਸਾਈਜ਼। ਦੇਖ ਲਓ, ਪੂਰਾ ਵਧੀਆ ਜਿੱਥੇ ਤੱਕ ਹੋ ਸਕਦਾ। ਰੰਗ ਇਹਦਾ ਇਉਂ ਆ, ਜਦੋਂ ਇਹਨੂੰ ਮਿੱਟੀ ਚੋਂ ਕੱਢਦੇ ਆ ਉਦੋਂ ਉਦੋਂ ਰੰਗ ਇਹਦਾ ਬਾਹਲਾ ਸੋਹਣਾ ਹੁੰਦਾ, ਜਿਵੇਂ ਜਿਵੇਂ ਨਿਕਲ ਗਿਆ ਉਦੋਂ ਬਾਅਦ। ਅੱਜ ਆਪਾਂ ਵੱਢਤੀ ਆ ਵੇਲ ਇਹਦੀ ਹੁਣ, ਤੇ ਵੇਲ ਵੱਢਣ ਦੇ ਨਾਲ ਤੁਸੀਂ ਦੇਖ ਲਓ ਵੀ ਇੰਨਾ ਫਰਕ ਆ ਵੀ ਦੇਖ ਲਓ ਕੋਈ ਖਰਾਬੀ ਨਹੀਂ ਕਰਦਾ ਆਲੂ ਦੀ, ਬਿਲਕੁਲ ਕੋਈ ਵੀ ਵੇਸਟੇਜ ਨਹੀਂ ਵੀ ਕਿਤੇ ਕੋਈ ਟੱਕ ਲਾਉਂਦਾ ਹੋਵੇ ਜਾਂ ਕੁਛ ਵੀ ਹੈ ਨਾ, ਮਤਲਬ ਹੀ ਨਹੀਂ। ਕਿਉਂਕਿ ਆਪਣਾ ਆਲੂ ਬਾਈ ਡੂੰਘਾ ਬੀਜਿਆ ਹੋਇਆ। ਜੇ ਆਪਾਂ ਆਲੂ ਬੀਜਣਾ ਵਾ ਤਾਂ ਇਹਦੀ ਪਲੈਨਿੰਗ ਆਪਾਂ ਨੂੰ ਪਹਿਲਾਂ ਕਰਨੀ ਪੈਣੀ ਆ ਵੀ ਜਦੋਂ ਜੇ ਇਹ ਲੈਣਾ ਆਪਾਂ ਬੇਲ ਵੱਢਣ ਵਾਲਾ ਜੇ ਆਪਾਂ ਲੈਣਾ ਨਾ, ਇਹਦੀ ਪਲੈਨਿੰਗ ਪਹਿਲਾਂ ਕਰਕੇ ਚੱਲਿਓ ਵੀ ਆਲੂ ਦੀ ਡੂੰਘਾ ਬੀਜਿਓ ਜੇ ਅਗਲੇ ਸਾਲ ਤੋਂ ਕਿਸੇ ਵੀਰਾਂ ਨੇ ਵੀ ਲੈਣਾ ਵਾ, ਕਿਸੇ ਵੀ ਵੀਰ ਨੇ ਜੇ ਲੈਣਾ ਤਾਂ ਵੀ ਆਲੂ ਨੂੰ ਥੋੜ੍ਹਾ ਡੂੰਘਾ ਬੀਜਣਾ ਪੈਣਾ ਤੁਹਾਨੂੰ ਬਸ, ਹੋਰ ਕੁਛ ਨਹੀਂ ਹੈਗਾ। ਹੋਰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਇਹਨੂੰ, ਪੂਰਾ ਵਧੀਆ ਵੱਢਦਾ ਵਾ ਫਿਰ ਤੇ ਕਿਤੇ ਕੋਈ ਦਿੱਕਤ ਨਹੀਂ, ਕੁਛ ਨਹੀਂ ਹੈਗਾ, ਐਨ ਪੂਰੀ ਵਧੀਆ ਤੁਹਾਡੀ ਬੇਲ ਵੱਢੂਗਾ। ਤੇ ਬਾਈ ਫਰਕ ਬਹੁਤ ਆ। ਹੁਣ ਆਪਣੀ ਥੋੜ੍ਹੀ ਜਿਹੀ ਬੇਲ ਰਹਿ ਗਈ ਵੱਢਣ ਵਾਲੀ, ਨਹੀਂ ਤਕਰੀਬਨ ਸਾਰੀ ਬੇਲ ਵੱਢਤੀ ਹੈ। ਤੇ ਦੋ ਰਾਤਾਂ ਲਾਤੀਆਂ ਨੇ ਆਪਣੇ ਇਰਸ਼ਾਦ ਮੁਹੰਮਦ ਨੇ, ਤੇ ਦੋ ਰਾਤਾਂ ਲਾ ਕੇ ਕਾਫੀ ਕੰਮ ਖਿੱਚਤਾ। ਦਿਨ ਪਰ ਰਾਤ ਚਲਾ ਲਿਆ, ਦਿਨੇ ਦੂਜੇ ਨੇ ਚਲਾ ਲਿਆ, ਰਾਤ ਨੂੰ ਇਹਨੇ ਲਾ ਲਈ ਸੀ, ਤੇ ਚਲੋ ਕਾਫੀ ਕੰਮ ਖਿੱਚਿਆ ਗਿਆ ਉਹਦੇ ਚੱਕਰ।
ਪੂਰਾ ਵਧੀਆ ਕੰਮ ਕਰਦਾ ਯਾਰ, ਆਪਾਂ ਤਾਂ ਇਹ ਤੋਂ ਪੂਰੇ ਸੰਤੁਸ਼ਟ ਹਾਂ। ਅੱਜ ਐਤਕੀ ਤੀਜਾ ਚੌਥਾ ਸਾਲ ਹੋ ਚੱਲਿਆ ਇਹਦੇ ਨਾਲ ਵੱਢਦਿਆਂ ਨੂੰ ਵੇਲ। ਫਾਰਮ ਟਰੈਕ ਤੇ ਐਤਕੀ ਲਾਇਆ ਵਾ, ਫਾਰਮ ਟਰੈਕ ਪੂਰਾ ਵਧੀਆ ਚੱਲਣ ਲੱਗ ਗਿਆ। ਪਿਛਲੇ ਸਾਲ ਆਪਾਂ ਸਟਿੱਪਣੀਆਂ ਨਹੀਂ ਸੀ ਲਾਈਆਂ, 14 ਦੇ ਟਾਇਰ ਸੀਗੇ ਹਨਾ, ਤੇ ਹੁਣ ਐਤਕੀ ਸਟਿੱਪਣੀਆਂ ਹੀ ਲਾਈਆਂ ਹੋਈਆਂ ਨੇ ਤੇ ਸਟਿੱਪਣੀਆਂ ਨਾਲ ਚੱਲਦਾ ਪੂਰਾ ਵਧੀਆ। ਇਹ ਫਾਰਮ ਟਰੈਕ ਦੇ 36 ਦੀਆਂ ਸਟਿੱਪਣੀਆਂ ਨੇ ਤੇ ਜਿਹੜਾ ਦੂਜਾ ਫਾਰਮ ਟਰੈਕ ਆ ਉਹਦੇ 14 ਦੀਆਂ ਨੇ, ਵੀ ਜਾਣੀ ਕਿ 12 4 32 ਆ ਇਹਦੇ। ਇਹ ਆ ਪੂਰਾ ਸੋਹਣਾ ਚੱਲਦਾ ਇਹਦੇ ਨਾਲ, ਕੋਈ ਦਿੱਕਤ ਪਰੇਸ਼ਾਨੀ ਬਿਲਕੁਲ ਨਹੀਂ ਹੈਗੀ, ਸੋਹਣਾ ਚੱਲੀ ਜਾਂਦਾ। ਸੁੱਕੇ ਖੱਤਿਆਂ 'ਚ ਕਾਮਯਾਬ ਆ, ਵੀ ਥੋੜੇ ਗਿੱਲੇ 'ਚ ਵੱਢਣਾ ਫੇਰ ਥੋੜਾ ਹੁੰਦਾ ਵੀ ਹਾਂ 2 ਵੀਲ ਤੋਂ 4 ਵੀਲ ਹੋਵੇ ਜਿਵੇਂ ਹਨਾ। ਤੇ ਪਰ ਬਸ ਇਹ ਤਾਂ ਐਵੇਂ ਹੀ ਆ ਵੀ ਥੋੜਾ ਮੂਹਰੋਂ ਘੱਟ ਉੱਡ, ਮੂਹਰੋਂ ਦੂਜਾ ਟਰੈਕਟਰ ਘੱਟ ਉੱਡਦਾ, ਇਹ ਥੋੜਾ ਮੂਹਰੋਂ ਉੱਡਦਾ। ਮੈਂ ਇਹਨਾਂ ਨੂੰ 4-5 ਵਾਰ ਕਹਿ ਹਟਿਆ ਵੀ ਟਾਇਰਾਂ 'ਚ ਵੇਟ ਲਾ ਲਓ, ਆਪਣੇ ਕੋਲੇ ਵੇਟ ਹੈਗੇ ਆ ਟਾਇਰਾਂ ਵਾਲੇ, ਪਰ ਇਹ ਮੰਨਦੇ ਨਹੀਂ। ਇਹ ਕਹਿੰਦੇ ਜੀ ਬਸ ਐਵੇਂ ਠੀਕ ਆ, ਵੀ ਜੇ ਥੋੜਾ ਜਿਹਾ ਮੋੜ ਤੋਂ ਚੱਕਿਆ ਜਾਂਦਾ ਤਾਂ ਟਰੈਕਟਰ ਛੇਤੀ ਘੁੰਮ ਜਾਂਦਾ, ਵੀ ਟਾਇਰ ਖਰਾਬ ਨਹੀਂ ਕਰਦੇ ਹੈਗੇ, ਵੀ ਤਾਂ ਕਰਕੇ।